ਭਾਰਤੀ ਏਅਰ ਫੋਰਸ ਵੱਲੋਂ ਪਾਕਿਸਤਾਨ 'ਚ ਕੀਤੇ ਗਏ ਏਅਰ ਸਟ੍ਰਾਈਕ ਦੇ ਮਾਮਲੇ ਨੂੰ ਲੈ ਕੇ ਵੱਖ-ਵੱਖ ਲੋਕਾਂ ਦੀਆਂ ਵੱਖ-ਵੱਖ ਪ੍ਰਤੀਕਿਰਿਆਵਾਂ ਦੇਖਣ ਨੂੰ ਮਿਲ ਰਹੀਆਂ ਨੇ। ਇਸ ਮੌਕੇ ਚੰਡੀਗੜ੍ਹ 'ਚ ਵਿਦਿਆਰਥੀਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਾਕਿਸਤਾਨ ਤੋਂ ਪੁਲਵਾਮਾ ਦਾ ਬਦਲਾ ਲੈਣਾ ਜ਼ਰੂਰੀ ਸੀ। ਵਿਦਿਆਰਥੀਆਂ ਦਾ ਕਹਿਣਾ ਸੀ ਕਿ ਅਜਿਹੇ ਹਮਲੇ ਨਾਲ ਭਾਰਤੀ ਫੌਜ ਦੇ ਹੌਸਲੇ ਇੱਕ ਪਾਸੇ ਬੁਲੰਦ ਹੋਣਗੇ ਅਤੇ ਦੂਜੇ ਪਾਸੇ ਪਾਕਿਸਤਾਨ ਨੂੰ ਵੀ ਕਰਾਰਾ ਜਵਾਬ ਮਿਲੇਗਾ। ਇਸ ਨਾਲ ਹੀ ਆਮ ਲੋਕਾਂ ਦੇ ਨਾਲ ਨਾਲ ਲੁਧਿਆਣਾ 'ਚ ਰਹਿੰਦੇ ਸਾਬਕਾ ਕਰਨਲ ਡੀ ਐਸ ਗਰੇਵਾਲ ਨੇ ਹਵਾਈ ਫੌਜ ਨੂੰ ਇਸ ਆਪਰੇਸ਼ਨ ਲਈ ਵਧਾਈ ਦਿੱਤੀ ਹੈ। ਉਹਨਾਂ ਕਿਹਾ ਕਿ ਹਵਾਈ ਫੌਜ ਦੀ ਇਹ ਵੱਡੀ ਕਾਰਵਾਈ ਹੈ।
ਇਹ ਸਿਰਫ ਵੀਹ ਤੋਂ ਲੈ ਕੇ ਸੱਤਰ ਕਿਲੋਮੀਟਰ ਦੇ ਵਿੱਚ ਵਿੱਚ ਹੋਇਆ। ਇਹ ਤਾਂ ਬਾਰਡਰ ਦੇ ਨਾਲ ਹੀ ਹੈ। ਆਪਣੇ ਜਿਹੜੇ ਏਅਰਕ੍ਰਾਫਟ ਨੇ ਇੰਨੇ ਤੇਜ਼ ਚੱਲਦੇ ਨੇ ਕਿ ਇਹ ਤਾਂ ਇੱਕ ਮਿੰਟ 'ਚ ਉੱਥੇ ਤੱਕ ਪਹੁੰਚ ਜਾਂਦੇ ਨੇ। ਸੋ ਇਹ ਤਾਂ ਸੰਭਵ ਦੀ ਤਾਂ ਗੱਲ ਹੀ ਛੱਡੋ, ਇਹ ਤਾਂ ਪਾਕਿਸਤਾਨ ਕੀ ਪੂਰਾ ਚਾਈਨਾ ਦੇ ਤੱਕ ਪਹੁੰਚ ਜਾਂਦੇ ਨੇ ਹਵਾਈ ਜਹਾਜ਼ ਆਪਣੇ। ਤੋਂ ਸੰਭਵ ਸੀ। ਦੂਜਾ, ਬਾਕੀ ਇਹਨਾਂ ਨੂੰ ਪੂਰੀ ਇਨਫੋਰਮੇਸ਼ਨ ਸੀ ਦੁਸ਼ਮਣ ਦੇ ਉਹਨਾਂ ਆਤੰਕੀ ਕੈਂਪਾਂ ਬਾਰੇ, ਪੂਰੀ ਡਿਟੇਲਡ ਇਨਫੋਰਮੇਸ਼ਨ ਕਲੈਕਟ ਕੀਤੀ ਹੋਈ ਸੀ ਔਰ ਬਾਰਾਂ ਦਿਨ ਤੋਂ ਤਿਆਰੀ ਹੋ ਰਹੀ ਸੀ ਇਹਦੀ, ਔਰ ਇਹਨਾਂ ਨੇ ਆਲਟਰਨੇਟਿਵ ਤਿੰਨ ਚਾਰ ਪਲਾਨਾਂ ਬਣਾਈਆਂ ਹੋਈਆਂ ਸੀ। ਜਿਵੇਂ ਪਹਿਲਾਂ ਮਸੂਦ ਨੂੰ ਖਤਮ ਕਰਨ ਦੀ ਸੀ, ਮਸੂਦ ਤਾਂ ਭੱਜ ਕੇ ਛੁਪ ਗਿਆ, ਲੇਕਿਨ ਫਿਰ ਦੂਜੀ ਇਹ ਸੀ ਚਲੋ ਇਹਨਾਂ ਟੈਰਰਿਸਟਾਂ ਦੇ ਅੱਡੇ ਖਤਮ ਕਰ ਦਈਏ। ਨਹੀਂ, ਛੁਪਣਾ ਤਾਂ ਹਲੇ ਦੂਜੀਆਂ ਵੀ ਆ ਵੀ ਸੰਭਵ ਨੇ ਕਿ ਮਸੂਦ ਨੂੰ ਵੀ ਇਹਨਾਂ ਨੇ ਰਗੜਨਾ ਹੈ, ਸਲਾਉਦੀਨ ਨੂੰ ਵੀ ਰਗੜਨਾ ਹੈ। ਚੰਗਾ ਹੈ ਪਾਕਿਸਤਾਨ ਆਪਣੇ ਆਪ ਹੀ ਹੈਂਡਓਵਰ ਕਰ ਦੇਵੇ। ਸੋ ਅਗਰ ਹੱਥ ਦੋਸਤੀ ਦਾ ਹੱਥ ਉਹਨੇ ਵਧਾਉਣਾ ਹੈ ਤਾਂ ਇੱਕ ਤਾਂ ਉਹਨੂੰ ਕੇਸ ਬੰਬਈ ਵਾਲਾ, ਪਠਾਨਕੋਟ ਦਾ, ਉੜੀ ਦਾ ਚਲਾਉਣਾ ਪਏਗਾ। ਨਹੀਂ ਪਲਾਏ ਪਏਗਾ ਤਾਂ ਇੱਦਾਂ ਠੁਕਦਾ ਰਹੇਗਾ, ਕਿਉਂਕਿ ਭਾਰਤ ਦੇ ਮਨ ਦੇ ਵਿੱਚ ਹਲੇ ਅੱਗ ਅੱਗ ਲੱਗੀ ਹੋਈ ਹੈ। ਇਹ ਅੱਗ ਉਦੋਂ ਹੀ ਬੁਝੇਗੀ ਜਦੋਂ ਇੰਨੇ ਉਹਨਾਂ ਨੇ ਜੋ ਕਹਿਰ ਕੀਤੇ ਨੇ ਭਾਰਤ ਦੇ ਉੱਤੇ, ਉਹਦਾ ਜਵਾਬ ਤਾਂ ਉਹਨੂੰ ਦੇਣਾ ਹੀ ਦੇਣਾ।
ਅੱਛਾ, ਪਹਿਲੇ ਪ੍ਰੈਕਟਿਸ ਕੀਤੀ ਗਈ ਏਅਰ ਫੋਰਸ ਵੱਲੋਂ, ਫਿਰ ਹਮਲਾ ਕੀਤਾ ਗਿਆ। ਪ੍ਰਧਾਨ ਮੰਤਰੀ ਨੇ ਵੀ ਕਹਿ ਦਿੱਤਾ ਸੀ ਕਿ ਸੈਨਾ ਨੂੰ ਖੁੱਲ੍ਹੀ ਛੂਟ ਦੇ ਦਿੱਤੀ ਗਈ ਹੈ। ਥੋੜ੍ਹਾ ਟਾਈਮ ਜ਼ਰੂਰ ਲੱਗਿਆ। ਕੀ ਲੱਗਦਾ ਹੁਣ ਆਪਾਂ ਨੂੰ ਚੁਕੰਨਾ ਰਹਿਣ ਦੀ ਲੋੜ ਹੈ?
ਦੇਖੋ, ਹਰ ਹਮਲੇ ਲਈ ਪੂਰੀ ਤਿਆਰੀ ਕਰਨੀ ਪੈਂਦੀ ਹੈ। ਹੁਣ ਵੀ ਪਾਕਿਸਤਾਨ ਇਮੀਡੀਏਟਲੀ ਐਕਸ਼ਨ ਨਹੀਂ ਕਰੇਗਾ, ਸਾਨੂੰ ਕੁਝ ਦਿਨ ਉਡੀਕਣਾ ਪਏਗਾ। ਫੌਜਾਂ ਨੂੰ ਤਾਂ ਹਮੇਸ਼ਾ ਹੀ ਹੁਣ ਤਿਆਰ ਬਰ ਤਿਆਰ ਹੋ ਜਾਣਾ ਚਾਹੀਦਾ ਹੈ। ਤੁਸੀਂ ਗੁਆਂਢੀ ਨੂੰ ਵੀ ਛੇੜਦੇ ਹੋ ਤਾਂ ਵੀ ਤੁਹਾਨੂੰ ਆਪਣੇ ਆਪ ਤਿਆਰ ਰਹਿਣਾ ਪੈਂਦਾ। ਇਹ ਤਾਂ ਬਹੁਤ ਵੱਡੇ ਦੁਸ਼ਮਣਾਂ ਦੇਸ਼ਾਂ ਦੀ ਗੱਲ ਹੈ। ਤੋ ਸਾਨੂੰ ਆਪਣੀ ਪੂਰੀਆਂ ਫੌਜਾਂ ਨੂੰ ਤਿਆਰ ਬਰ ਤਿਆਰ ਰੱਖਣਾ ਚਾਹੀਦਾ। ਫੌਜਾਂ ਨੂੰ ਹੀ ਨਹੀਂ, ਲੋਕਾਂ ਨੂੰ ਵੀ ਆਪਣੇ ਆਪ ਦਾ ਖਿਆਲ ਰੱਖਣਾ ਚਾਹੀਦਾ ਕਿ ਅਗਰ ਹਮਲਾ ਹੁੰਦਾ ਤਾਂ ਅਸੀਂ ਕੀ ਕਰਨਾ ਹੈ, ਉਹਦੀ ਪੂਰੀ ਤਿਆਰੀ ਕਰਨੀ ਚਾਹੀਦੀ ਹੈ ਕਿ ਪਾਕਿਸਤਾਨ ਇਹੋ ਜਿਹਾ ਦੇਸ਼ ਹੈ, ਰੋਗ ਸਟੇਟ ਕਹਿੰਦੇ ਆ ਇਹਨੂੰ, ਟੈਰਰਿਸਟ ਸਟੇਟ ਹੈ, ਜੋ ਕਿਤੇ ਵੀ ਕੁਝ ਕਰ ਸਕਦਾ ਹੈ।
ਕਿੰਨੇ ਕੁ ਦਹਿਸ਼ਤਗਰਦੀ ਢੇਰ ਹੋ ਗਏ ਹੋਣੇ?
ਦੋ ਸੌ ਤੋਂ ਤਿੰਨ ਸੌ ਤੱਕ ਦਹਿਸ਼ਤਗਰਦੀ ਮਾਰੇ ਜਾ ਚੁੱਕੇ ਨੇ।
ਇਸ ਦੇ ਨਾਲ ਹੀ ਪੁਲਵਾਮਾ ਹਮਲੇ 'ਚ ਸ਼ਹੀਦ ਹੋਏ ਦੀਨਾਨਗਰ ਦੇ ਮਨਿੰਦਰ ਸਿੰਘ ਦੇ ਪਰਿਵਾਰ ਨੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਖੁਸ਼ੀ ਦਾ ਇਜ਼ਹਾਰ ਕੀਤਾ ਹੈ।
ਮੈਨੂੰ ਪਤਾ ਲੱਗਿਆ ਕਿ ਕਿ ਜਿਹੜੀ ਅਟੈਕ ਕੀਤਾ ਹੈਗਾ, ਇਹ ਅਟੈਕ ਕੀਤਾ ਕਿ ਬਿਲਕੁਲ ਠੀਕ ਕੀਤਾ। ਇਹ ਯੂਨਨ ਯੂ ਐਨ ਓ ਜਾਂ ਕੋਈ ਵੀ ਸੰਸਥਾ ਜਿਹੜੀ ਹਿੰਦੁਸਤਾਨ ਦੀ ਜਾਂ ਵਰਲਡ ਦੀ ਹੈਗੀ, ਉਹਦੇ ਮੈਂ ਸਾਬਤ ਕਰਨਾ ਚਾਹੁੰਦਾ ਕਿ ਇਹ ਚੰਦ ਬੰਦੇ ਜਿਹੜੇ ਨੇ, ਇਹਨਾਂ ਨੂੰ ਮਾਰਨ ਵਾਸਤੇ ਕੋਈ ਬੜੀ ਚੀਜ਼ ਨਹੀਂ ਅਜੇ ਹੋਈ। ਇਹਨੂੰ ਬਿਲਕੁਲ ਇੱਕ ਇੱਕ ਕਰਕੇ ਤੁਹਾਨੂੰ ਉਹ ਜਿਹੜੇ ਲੀਡਰ ਗਲਤ ਬਿਆਨ ਦਿੰਦੇ ਪਏ ਆ ਜਾਂ ਕੋਈ ਟੈਰਰਿਸਟ ਨੂੰ ਉਤਸ਼ਾਹ ਕਰਦੇ ਪਏ ਨੇ ਔਰ ਹਿੰਦੁਸਤਾਨ ਦੀ ਵਰਲਡ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇਹਨਾਂ ਦੀ ਬਿਲਕੁਲ ਨਕੇਲ ਪਈ। ਇਹ ਮੁਹੰਮਦ ਮੁਸਤਫੀ ਨੇ ਜਿਹੜੇ ਬਿਆਨ ਦਿੱਤਾ ਹੈਗਾ ਕਿ ਪੈਂਤੀ ਏ ਜੇ ਤੋੜੇਗੇ ਤੇ ਇਹ ਹੋ ਜਾਏਗਾ। ਇੱਕ ਫਾਦਰ ਨੂੰ ਨਾ ਤੂੰ ਮੇਰੇ ਸਾਹਮਣੇ ਆ ਤੇ ਮੈਂ ਦੱਸਾਂ ਕਿ ਤੇਰਾ ਵੀ ਅਸਾਂ ਉਹਦੇ ਜਾਂ ਮੇਰੇ ਬੱਚੇ ਨੂੰ ਸਿੱਧੀ ਸਿੱਧੀ ਲੜਾ ਕੇ ਦੇਖ ਲੈਂਦੀ ਤੂੰ। ਹੈਂ, ਬਿਲਕੁਲ ਠੀਕ ਕੀਤੀ ਹੈ। ਔਰ ਇਹ ਮੈਂ ਕਹਿੰਦਾ ਕਿ ਇੱਦਾਂ ਦੀ ਹੋਰ ਹੋਣੀ ਚਾਹੀਦੀ ਜਾਂ ਕਿ ਇਹ ਇੱਦਾਂ ਦੇ ਪੈਦਾ ਹੀ ਨਹੀਂ ਹੋ ਸਕਣ। ਇਹਨਾਂ ਪੈਦਾ ਹੋਣ ਦੇ ਪਹਿਲਾਂ ਹੀ ਇਹਨਾਂ ਨੂੰ ਖਤਮ ਕਰਦੇ ਆ ਤੇ ਨਾ ਕੋਈ ਇਹਨਾਂ ਉਤਸ਼ਾਹ ਕਰਦੇ ਤੇ ਬਿਲਕੁਲ ਠੀਕ ਕੀਤਾ ਔਰ ਸਾਡੇ ਮਜ਼ਹਬਾਂ ਦੇ ਬਿਲਕੁਲ ਮਰਹਮ ਪੱਟੀ ਜਿਹੜੀ ਲਗਾਉਣ ਦੀ ਕੋਸ਼ਿਸ਼ ਕੀਤੀ ਹੈ।
ਜਿਹੜੀ ਮਨਿੰ ਜਿਹੜੀ ਮਨਿੰਦਰ ਦੀ ਸ਼ਹਾਦਤ ਦਾ ਬਦਲਾ ਲਿਆ ਗਿਆ।
ਹਾਂ, ਮਹਿੰਦਰ ਦੀ ਸ਼ਹਾਦਤ ਦਾ ਬਦਲਾ ਬਿਲਕੁਲ ਇੰਡੀਆ ਆਰਮੀ ਨੇ ਲਈ ਹੈ ਔਰ ਇੰਨੇ ਸਟਰੋਂਗ ਹੈ ਕਿ ਆਪਣੀ ਖੂਨ ਖੁਦ ਬਹਾ ਕੇ ਤਿਆਰ ਕੀਤੀ। ਇਹੋ ਜਿਹੇ ਜਿਹੜੇ ਅੱਤਵਾਦ ਫੈਲਦਾ ਪਿਆ, ਉਹਨੂੰ ਖਤਮ ਕਰਨ ਦੇ ਵਾਸਤੇ ਬਿਲਕੁਲ ਤਿਆਰ ਹੈਗੇ ਆ। ਔਰ ਜੋ ਕੀਤਾ ਇੰਡੀਅਨ ਆਰਮੀ ਨੇ, ਬਿਲਕੁਲ ਠੀਕ ਕੀਤਾ ਔਰ ਉਹਦੇ 'ਤੇ ਮੈਨੂੰ ਮਾਣ ਆ, ਮੇਰੇ ਬੇਟੇ ਦੀ ਮਾਣ ਆ ਕਿ ਮੇਰੇ ਬੇਟੇ ਦੀ ਸ਼ਹਾਦਤ ਜਿਹੜੀ ਹੈ ਨਾ, ਉਹ ਵਿਅਰਥ ਨਹੀਂ ਗਈ ਔਰ ਨਾ ਜਾਏਗੀ।
ਮੈਨੂੰ ਇਹ ਜੋ ਬਤਾਲੀ ਜੋ ਜਵਾਨ ਸ਼ਹੀਦ ਹੋਏ ਨੇ, ਇਹਨਾਂ ਦੀ ਜੋ ਸ਼ਹਾਦਤ ਦਾ ਬਦਲਾ ਭਾਰਤ ਸਰਕਾਰ ਨੇ ਲਿਆ ਹੈ। ਮੈਨੂੰ ਖੁਸ਼ੀ ਵੀ ਹੈ ਕਿ ਇੱਦਾਂ ਦੀ ਕਾਰਵਾਈ ਭਾਰਤ ਸਰਕਾਰ ਨੂੰ ਨਿਰੰਤਰ ਜਾਰੀ ਰੱਖਣੀ ਚਾਹੀਦੀ ਹੈ। ਇਹ ਜੋ ਆਪਣਾ ਜੋ ਅੱਤਵਾਦੀ ਕੈਂਪ ਨੇ ਜਾਂ ਟ੍ਰੇਨਿੰਗ ਕੈਂਪ ਨੇ, ਇਹਨਾਂ ਨੂੰ ਨੇਸਤਨਾਬੂਦ ਕਰਨਾ ਚਾਹੀਦਾ ਹੈ। ਬਾਕੀ ਜੋ ਭਾਰਤ ਸਰਕਾਰ ਨੇ ਜਾਂ ਇੰਡੀਅਨ ਆਰਮੀ ਨੇ ਜੋ ਸਰਜੀਕਲ ਸਟ੍ਰਾਈਕ ਕੀਤੀ ਹੈ, ਇਹਦੇ ਨਾਲ ਸਾਡੇ ਜ਼ਖਮਾਂ 'ਤੇ ਜ਼ਰੂਰ ਮਲ੍ਹਮ ਲੱਗੇਗੀ। ਬਾਕੀ ਜੋ ਬਤਾਲੀ ਹੋਰ ਪਰਿਵਾਰ ਨੇ, ਜ਼ਰੂਰ ਉਹਨਾਂ ਨੂੰ ਰਾਹਤ ਮਿਲੇਗੀ ਕਿ ਭਾਰਤ ਸਰਕਾਰ ਜਾਂ ਇੰਡੀਅਨ ਆਰਮੀ ਸਾਡੇ ਨਾਲ ਖੜ੍ਹੀ ਹੈ।
ਤੁਸੀਂ ਸੈਨਿਕ ਹੋਣ ਦੇ ਨਾਤੇ ਕਿੱਦਾਂ ਦੇਖਦੇ ਹੋ?
ਮੈਂ ਸੈਨਿਕ ਹੋਣ ਦੇ ਨਾਤੇ ਇਹ ਮੈਨੂੰ ਮੈਂ ਕਹਿਣਾ ਚਾਹਾਂਗਾ ਕਿ ਅਗਰ ਮੈਨੂੰ ਵੀ ਮੌਕਾ ਦਿੱਤਾ ਜਾਵੇ ਤਾਂ ਮੈਂ ਖੁਦ ਪਾਕਿਸਤਾਨ ਜਾ ਕੇ ਆਪਣੇ ਭਰਾ ਦੀ, ਆਪਣੇ ਜੋ ਬਤਾਲੀ ਹੋਰ ਜਵਾਨ ਜੋ ਸ਼ਹੀਦ ਹੋਏ ਨੇ, ਉਹਨਾਂ ਦੀ ਮੌਤ ਦਾ ਬਦਲਾ ਲੈ ਸਕਾਂ। ਅਗਰ ਮੈਨੂੰ ਭਾਰਤ ਸਰਕਾਰ ਇੱਕ ਮੌਕਾ ਦੇਵੇ ਤਾਂ ਮੈਂ ਜ਼ਰੂਰ ਇਸ ਸਰਜੀਕਲ ਸਟ੍ਰਾਈਕ ਦਾ ਹਿੱਸਾ ਬਣਨਾ ਚਾਹਾਂਗਾ।
Hi, I am Raghav. I am student of law from Punjab University. और जो आज अटैक हुआ है, वो बिल्कुल सही है, क्योंकि बार बार इंडिया पाकिस्तान को इन्फॉर्म करता है कि आपकी टेररिस्ट ऑर्गेनाइजेशन यहाँ पे हैं आपके पाकिस्तान में, और पाकिस्तान कोई एक्शन नहीं लेता है। और इंडिया ने ये तक ध्यान रखा कि जहाँ उन्होंने अटैक किया, वहाँ पे आसपास कोई सिविलियन कैजुअलिटीज़ नहीं थी। तो ये अटैक बिल्कुल सही हुआ है, क्योंकि उन्होंने जो पुलवामा में अटैक किया हमारे सोल्जर्स को, उसका बदला ये लेना ज़रूरी था। जो सर्जिकल स्ट्राइक टू पॉइंट ज़ीरो हुआ आज, वो बहुत ही सही हुआ है।
Hi, I'm Tejasvi Shokan, studying in U I L S currently in Punjab University.
सो जो आज अटैक किया है, वायलेंस मैं ऐसे सपोर्ट नहीं करता, लेकिन कभी कभी वो चीज़ ज़रूरी हो जाती है। Concept of stick and carrot. इस समय हमें स्टिक की बहुत ज़रूरत है, क्योंकि अगर वो हमारे सोल्जर्स पर अटैक करेंगे, ऐसे अटैक करेंगे, सुसाइड बॉम्बिंग, टेररिस्ट, अगर वो टेररिस्ट को सपोर्ट कर रहे हैं तो हमें जवाब देना पड़ेगा, रिटेलिएट करना पड़ेगा, क्योंकि हम एक काफ़ी स्ट्रॉन्ग नेशन है और हमें भी अपना स्टैंड दिखाना पड़ता है, कहीं पे खड़ा होना पड़ता है कि ये चीज़ एक्सेप्टेबल नहीं है और तुमने लाइन क्रॉस कर ली है, तो उसका जवाब देना पड़ता है और कभी कभी मुंह तोड़ जवाब देना पड़ता है। और जो आज हुआ है वो सही हुआ है, उनने सही अटैक किया है।
टीवी देखा, उसमें देखा भी तीन बज के पैंतालीस मिनट पर उधर अटैक हुआ उधर जाके। उसके बाद मेरे ख्याल सात आठ मिनट का पहले कार्रवाई, उसके बाद फिर सात इक्कीस मिनट की तकरीबन उसमें बम अटैक हुआ उसमें। तो बाद में पता लगा जो उसके आतंकवादी के सके वो सारे नष्ट कर दिए उन्होंने। ये तो सब इंडियन को सब अच्छा लग रहा है, क्योंकि जो अटैक किया बहुत ही अच्छा किया। तकरीबन ग्यारह बारह दिन के बाद ये वो पाकिस्तान से हमने अपना बदला ले लिया। जो फौजी हुए ना उसके बाद अटैक उसके उसके लिए तो वो कार्रवाई बहुत अच्छी हुई। मेरे साथ ये ऐसा होना ही चाहिए था, क्योंकि सबके मन को जब शांति हुई है। तो पहले तो जैसे बहुत दिल दुखी हुआ था इसमें, अब लग रहा है उसके लिए कोई बिल्कुल सही अटैक किया है। ये इसके भारत सरकार की बहुत श्लाघा करने योग्य है।
एक बहुत अच्छा डिसीजन था because काफ़ी देर से ये कुछ चल रहा है। एक इंडिपेंडेंट प्रधानमंत्री हमारे पास है जो अकेला ही काम करता है, तो हमने इस चीज़ का ये एक रिज़ल्ट देखा है कि उन्होंने करके दिखाया है। रात को शायद आप लोगों ने देखा होगा कि दो हज़ार उन्नीस का सबमिट उन्होंने लिया है। इन that mean time ये सब चीज़ों को वो टेक केयर करके एक एक मिनट की खबर लेने के बाद वो सब चीज़ों को हैंडल किया और करके दिखाया। कहना और करने का जो डिफरेंस था वो मोदी जी ने आज ख़त्म करके दिखा दिया है और we are proud of that कि हम उस इंडिया के उस प्रधानमंत्री को चूज़ करा है जिसने हमारे लिए इतना कुछ करके दिखाया।
ਤੇ punjab ਨੂੰ ਮਾਣ ਹੈ ਇਸ ਚੀਜ਼ 'ਤੇ, ਜਿਹੜੀ ਸਰਜੀਕਲ ਸਟ੍ਰਾਈਕ ਹੋਈ ਹੈ, ਇਹ ਚੀਜ਼ ਇਹਦੇ ਨਾਲ punjab ਦਾ ਮਾਣ ਵਧਿਆ ਹੈ। ਤੇ ਸਭ ਨਾਲੋਂ ਵੱਡੀ ਗੱਲ ਇਹ ਹੈ ਕਿ ਸਾਡੇ ਜਿਹੜੇ ਜਵਾਨ ਹੈ, ਉਹਨਾਂ ਦਾ ਬਦਲਾ ਲਿੱਤਾ ਗਿਆ ਹੈ ਤੇ ਮੈਨੂੰ ਮਾਣ ਹੈ ਸਾਡੀ ਸਰਕਾਰ 'ਤੇ, ਸਾਡੇ ਜਵਾਨਾਂ 'ਤੇ।
ਜੋ ਕਿ ਐਤਕੀ ਇਹਨਾਂ ਨੇ ਭਾਰਤ ਨੇ ਸਰਜੀਕਲ ਸਟ੍ਰਾਈਕ ਕੀਤੀ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਹ ਜਿੰਨੀ ਦੇਰ ਤੱਕ ਅਸੀਂ ਦੂਸਰੇ ਨੂੰ ਆਪਣਾ ਆਪ ਦਿਖਾਉਂਦੇ ਨਹੀਂ, ਉਹ ਸਾਨੂੰ ਕਮਜ਼ੋਰ ਹੀ ਸਮਝਦਾ ਰਹਿੰਦਾ ਹੈ। ਮੈਂ ਇਸ ਕਰਕੇ ਸਰਕਾਰ ਨੂੰ ਹੀ ਕਹੂੰਗਾ ਕਿ ਬਹੁਤ ਵਧੀਆ ਕੀਤਾ ਹੈ। ਮੈਂ ਨਹੀਂ ਚਾਹੁੰਦਾ ਜਾਂ ਕੋਈ ਵੀ ਨਹੀਂ ਚਾਹੁੰਦਾ ਕਿ ਵੀ ਕਿਤੇ ਦੋਨੋਂ ਮੁਲਕਾਂ ਵਿੱਚ ਬਹੁਤ ਵੱਡੀ ਕੋਈ ਜੰਗ ਛਿੜੇ, ਪਰ ਲੇਕਿਨ ਇਹ ਹੈ ਕਿ ਜੇ ਇੱਟ ਦਾ ਜਵਾਬ ਪੱਥਰ ਨਾਲ ਨਾ ਦਿਓਗੇ ਤੇ ਫਿਰ ਕੁਝ ਵੀ ਨਹੀਂ ਹੋ ਸਕਦਾ। ਜਵਾਬ ਤੇ ਦੇਣਾ ਬਣਦਾ ਸੀ, ਬਹੁਤ ਅੱਛਾ ਹੋਇਆ, ਜੋ ਵੀ ਕੀਤਾ ਬਹੁਤ ਅੱਛਾ ਕੀਤਾ।
ਬਹੁਤ ਵਧੀਆ ਕੀਤਾ ਜੀ, ਬਹੁਤ ਅੱਛਾ ਕੀਤਾ। ਸਾਨੂੰ ਹੁਣ ਸਾਰਿਆਂ ਨੂੰ ਹਿੰਦੁਸਤਾਨੀ ਹੋਣ ਦੇ ਨਾਤੇ ਸਾਰਿਆਂ ਨੂੰ ਇਹਨਾਂ ਸਾਥ ਦੇਣਾ ਚਾਹੀਦਾ, ਸਾਰਿਆਂ ਰਲ ਮਿਲ ਕੇ ਇਸ ਚੀਜ਼ ਦੇ ਮਗਰ ਸਾਨੂੰ ਪੈਣਾ ਚਾਹੀਦਾ ਹੁਣ, ਕਿਉਂਕਿ ਇੱਕ ਵਾਰੀ ਅਸੀਂ ਇਹ ਗੰਦ ਨੂੰ ਛੇੜਤਾ ਤੇ ਇਹਨੂੰ ਖਤਮ ਕਰਕੇ ਸਾਨੂੰ ਸਾਹ ਲੈਣਾ ਚਾਹੀਦਾ, ਨਹੀਂ ਤਾਂ ਇਹਨੂੰ ਕੱਚੇ ਨਹੀਂ ਛੱਡਣਾ ਇਹਨਾਂ ਨੂੰ ਹੁਣ ਆਪਾਂ। ਤੇ ਨਾਲ ਪਲੱਸ ਹਰ ਪਾਰਟੀ, ਹਰ ਧਰਮ ਇੱਕ ਸਾਥ ਦੇਵੇ ਹਿੰਦੁਸਤਾਨ ਹੋਣ ਦੇ ਨਾਤੇ। ਸਾਨੂੰ ਰਾਜਨੀਤੀ 'ਚ ਨਹੀਂ ਹੁਣ ਪੈਣਾ, ਆਪਣਾ ਮਕਸਦ ਇੱਕੋ ਆ ਕਿ ਅੱਤਵਾਦੀਆਂ ਨੂੰ ਖਤਮ ਕਰਨਾ ਤੇ ਖਤਮ ਕਰਨਾ।
ਨਾ ਕਿ ਪਾਕਿਸਤਾਨ ਨੂੰ। ਅੱਤਵਾਦ ਅਸੀਂ ਖਤਮ ਕਰਨਾ, ਇਹ ਚੀਜ਼ ਸਾਡਾ ਮਕਸਦ ਹੈਗਾ। ਤੇ ਸਾਰੇ ਸਗੋਂ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ। ਸਾਨੂੰ ਰਲ ਮਿਲ ਕੇ ਇਹਨਾਂ ਦਾ ਸਗੋਂ ਸਾਥ ਦੇਣਾ ਚਾਹੀਦਾ, ਆਪਣੀ ਫੌਜ ਦਾ ਸਾਥ ਦੇਣਾ ਚਾਹੀਦਾ, ਆਪਣੀਆਂ ਸਰਕਾਰਾਂ ਦਾ ਸਾਥ ਦੇਣਾ ਚਾਹੀਦਾ।
ਕੀ ਕਹਿਣਾ?
ਹਾਂ ਵੀ ਸੰਨ ਪੈਂਹਠ ਦਾ ਜੰਗ ਵੀ ਅਸੀਂ ਵੇਖਿਆ, ਵਿੱਚੋਂ ਅਸੀਂ ਰਾਤ ਉਸ ਟਾਈਮ ਇੱਥੇ ਫੌਜ ਦੇ ਨਾਲ ਹੀ ਜੰਗ ਦੇ ਵਿੱਚੋਂ ਅਸੀਂ ਨਿਕਲੇ ਹਾਂ।
ਹਾਂਜੀ।
ਗੱਲ ਇਹ ਵੀ ਜਿਹੜਾ ਭਾਰਤ ਨੇ ਚਾਲੀ ਜਵਾਨਾਂ ਦੀ ਸ਼ਹੀਦੀ ਵਾਸਤੇ ਪਾਕਿਸਤਾਨ ਤੋਂ ਬਦਲਾ ਲਿਆ, ਬੜੀ ਖੁਸ਼ੀ ਭਾਰਤ ਨੂੰ ਪ੍ਰਾਪਤ ਹੈ।
ਤੇ ਹੋਰ ਕੀ ਕਹਿਣਾ ਚਾਹੁੰਦੇ? ਤੁਹਾਡਾ ਮਾਹੌਲ ਕਿਵੇਂ ਹੈ, ਸਹਿਮਿਆ ਕਿਸ ਤਰ੍ਹਾਂ?
ਹੋਰ ਮਾਹੌਲ ਇਸ ਚੀਜ਼ ਦਾ ਸਾਡਾ ਇਹ ਜਿਹੜਾ ਪਾਕਿਸਤਾਨ ਸੀ ਪਹਿਲਾਂ ਤੋਂ ਲੈ ਕੇ ਭਾਰਤ ਨਾਲ ਇਹੋ ਜਿਹੇ ਕੰਮ ਕਰਦਾ ਹੀ ਆਉਂਦਾ। ਤੀਜਾ ਚੌਥਾ ਹੀਲਾ ਇਹਨੂੰ ਭਾਰਤ ਵੀ ਦੇਸ਼ ਸੀ ਜਿਹੜਾ ਦੇਸ਼ ਇਹ ਬਹੁਤ ਵੱਡਾ, ਪਾਕਿਸਤਾਨ ਦੀ ਬੜਾ ਲਿਹਾਜ਼ ਕਰਦਾ ਰਿਹਾ, ਪਰ ਪਾਕਿਸਤਾਨ ਨਹੀਂ ਇਸ ਕੰਮ ਤੋਂ ਹਟਿਆ। ਇਹਨਾਂ ਉਹਨੂੰ ਟ੍ਰੇਨਿੰਗ ਦੇ ਕੇ ਹੀ ਅਤੇ ਆਪ ਹੀ ਭੇਜ ਦਿੰਦਾ ਅਤੇ ਪਿੱਛੋਂ ਆਖ ਦਿੰਦਾ ਸੀ ਮੈਨੂੰ ਪਤਾ ਹੀ ਨਹੀਂ।
ਠੀਕ। ਹੁਣ ਤੁਸੀਂ ਹੁਣ ਤੁਹਾਡੇ ਪਿੰਡ ਦਾ ਮਾਹੌਲ ਕਿਵੇਂ, ਕਿਸ ਤਰ੍ਹਾਂ ਦੀ ਹੈ, ਮਤਲਬ ਕੋਈ ਸਰਕਾਰ ਵੱਲੋਂ?
ਠੀਕ ਹੈ ਨਾ? ਹੁਣ ਜਿਹੜੀ ਪਿੰਡ ਦਾ ਮਾਹੌਲ ਸਾਡਾ ਅਮਨ ਚੈਨ ਵਸ ਰਿਹਾ।
ਹਾਂਜੀ।
ਅੱਗੇ ਵੀ ਅਸੀਂ ਜੰਗ ਦੇ ਵਿੱਚ ਰਹੇ ਹਾਂ, ਹੁਣ ਵੀ ਸਾਨੂੰ ਗੱਲ ਇਹ ਵੀ ਫੌਜ ਦੇ ਨਾਲ ਹੀ ਅਸੀਂ ਵੀ, ਸਾਨੂੰ ਇਸ ਚੀਜ਼ ਦਾ ਕੋਈ ਧੜਕਾ ਨਹੀਂ।
ਠੀਕ ਠੀਕ ਠੀਕ
ਠੀਕ ਹੈ ਨੀ? ਜੇਕਰ ਫੌਜ ਦੇ ਨਾਲ ਅਸੀਂ ਸਾਥ ਵੀ ਦਿਆਂਗੇ।
ਠੀਕ।
Good morning, ladies and gentlemen. The attack was conducted by a Pakistan-based terrorist organization, the Jaish-e-Mohammed, leading to the martyrdom of forty brave Jawans of the C R P F. The Jaish-e-Mohammed has been active in Pakistan for the last two decades, and it is led by Masood Azhar with its headquarters in Bahawalpur. This organization, which is proscribed by the United Nations, has been responsible for a series of terrorist attacks, including on the Indian Parliament in December two thousand and one, including on the Indian Parliament in December two thousand and one and the Pathankot Air Base in January twenty sixteen. Information regarding the location of training camps in Pakistan and in Pakistan-occupied Jammu and Kashmir has been provided to Pakistan from time to time. Pakistan, however, denies their existence. The existence of such massive training facilities capable of training hundreds of jihadis could not have functioned without the knowledge of the Pakistan authorities. India has been repeatedly urging Pakistan to take action against the Jaish-e-Mohammed to prevent jihadis from being trained and armed inside Pakistan. Pakistan has taken no concrete action to dismantle the infrastructure of terrorism on its soil. Credible intelligence was received that the Jaish-e-Mohammed was attempting other suicide terror attacks in various parts of the country, and the Fidayeen jihadis were being trained for this purpose.
In the face of imminent danger, a preemptive strike became absolutely necessary. In an intelligence-led operation in the early hours of today, India struck the biggest training camp of the Jaish-e-Mohammed in Balakot. In this operation, a very large number of Jaish-e-Mohammed terrorists, trainers, senior commanders, and groups of jihadis who were being trained for Fidayeen action were eliminated. This facility at Balakot was headed by Maulana Yusuf Azhar, alias Ustad Ghauri, the brother-in-law of Masood Azhar, chief of the J E M. The government of India is firmly and resolutely committed to taking all necessary measures to fight the menace of terrorism. Hence, this non-military preemptive action was specifically targeted at the Jaish-e-Mohammed camp. The selection of the target was also conditioned by our desire to avoid civilian casualties. The facility is located in thick forest on a hilltop far away from any civilian presence. As the strike has taken place only a short while ago, we are awaiting further details. The government of Pakistan had made a solemn commitment in January two thousand four not to allow its soil or territory under its control to be used for terrorism against India. We expect that Pakistan lives up to its public commitment and takes follow-up action to dismantle all J E M and other camps and hold the terrorists accountable for their actions. Thank you.